ਹੈਲੋ
ਹੈਲੋ।
ਜੀ, ਧਰਮਕੋਟ ਤੋਂ ਬੋਲਦੇ ਵੀਰੇ?
ਹਾਂਜੀ।
ਵੀਰੇ, Sona tv punjab ਤੋਂ ਬੋਲਦੇ ਪਏ?
ਹਾਂਜੀ।
ਨਿਊਜ਼ ਤੋਂ?
ਬਿਲਕੁਲ ਜੀ।
ਹਾਂਜੀ ਵੀਰੇ, ਮੇਰਾ ਪਲੱਸ ਮੇਰਾ ਭਰਾ ਨਾ ਸੱਤ ਫੁੱਟ ਕੱਦ ਸੀਗਾ ਉਹਨਾਂ ਮੇਰੇ ਬ੍ਰਦਰ ਦਾ, ਪਲੱਸ ਟੂ ਕੀਤੀ ਸੀ ਭਲੇ ਸਮੇਂ ਟਾਈਮ 'ਚ ਉਹਨੇ।
ਹਾਂਜੀ। ਅੱਛਾ ਜੀ।
ਤੇ ਉਹਨੇ ਇੰਨੀ ਭੱਜ ਨੱਸ ਕੀਤੀ ਨਾ ਪੰਜਾਬ ਪੁਲਿਸ ਦੀ ਨੌਕਰੀ ਵਾਸਤੇ, ਉਹਨੂੰ ਬਿਲਕੁਲ ਨਹੀਂ ਮਿਲੀ। ਬੜਾ ਉਹਨੇ ਧੱਕੇ ਖਾਧੇ ਮੁੰਡੇ ਨੇ, ਥੱਕ ਹਾਰ ਕੇ ਉਹਨੇ ਇਹ ਕੰਮ ਕਰ ਲਿਆ।
ਤੇ ਕੀ ਨਾਮ ਸੀਗਾ ਉਹਨਾਂ ਦਾ?
ਰਣਜੀਤ ਸਿੰਘ।
ਰਣਜੀਤ ਸਿੰਘ। ਅੱਛਾ, ਇਹ ਤੁਸੀਂ ਢੋਲੇ ਵਾਲੇ ਰਹਿੰਦੇ ਹੋ?
ਨਹੀਂ, ਢੋਲੇਵਾਲ ਦਾ ਮੇਰਾ ਬ੍ਰਦਰ ਸੀਗਾ ਉਹ।
ਅੱਛਾ, ਤੁਸੀਂ ਅੱਛਾ ਤੁਸੀਂ ਵਿਆਹੇ ਹੋਏ ਹੋ?
ਤੇ ਬ੍ਰਦਰ ਸੀ ਢੋਲੇਵਾਲ ਦਾ, ਸਿਸਟਰ ਉਹਦੀ। ਹਾਂਜੀ, ਮੈਂ ਵਿਆਹੀ ਹੋਈ, ਉਹਦੀ ਭੈਣ ਆ, ਸਿਸਟਰ ਉਹਦੀ ਵੱਡੀ ਫਿਰੋਜ਼ਪੁਰ ਮੈਂ ਵਿਆਹੀ ਹੋਈ ਆ।
ਤੁਹਾਡਾ ਨਾਮ ਕੀ ਹੈ ਜੀ?
ਮਨਦੀਪ ਕੌਰ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਫਿਰੋਜ਼ਪੁਰ ਰਹਿੰਦੇ ਵੀਰੇ।
ਅੱਛਾ ਜੀ। ਇਹ ਫਿਰ ਜਦੋਂ ਅ, ਰਣਜੀਤ ਸਿੰਘ ਦੀ ਡੈਥ ਹੋਈ ਆ, ਫਿਰ ਘਰ ਵਿੱਚ ਹੋਈ ਸੀ?
ਹਾਂਜੀ। ਹਾਂਜੀ ਵੀਰੇ, ਉਹ ਨਾ ਇੰਜੈਕਸ਼ਨ ਲਾਇਆ ਸੀਗਾ ਰਾਤ ਨੂੰ, ਕਿਤੇ ਲੈ ਕੇ ਆਇਆ ਸ਼ੇਰਪੁਰੋਂ, ਤੇ ਸੁਬਾਹ ਜਦੋਂ ਅਸੀਂ ਜਾ ਕੇ ਵੇਖਿਆ ਨਾ, ਇੰਜੈਕਸ਼ਨ ਕੱਢਿਆ ਸੀ ਬਾਅਦ ਚੋਂ।
ਅੱਛਾ ਜੀ। ਅੱਛਾ ਜੀ।
ਹਾਂਜੀ ਵੀਰੇ।
ਇਹ ਲੈ ਕੇ ਫਿਰ ਕਿੱਥੋਂ ਆਉਂਦਾ ਸੀਗਾ?
ਵੀਰੇ ਸ਼ੇਰਪੁਰ ਹੀ ਆ, ਸ਼ੇਰਪੁਰ ਹੀ ਜਿਹੜੇ ਗੁਆਂਢ ਸਾਡਾ ਪਿੰਡ ਨਹੀਂ ਸ਼ੇਰਪੁਰ, ਉੱਥੋਂ ਹੀ ਵੇਚਦਾ।
ਹਾਂਜੀ, ਸ਼ੇਰਪੁਰ ਠੀਕ ਆ। ਨਹੀਂ, ਸ਼ੇਰਪੁਰ ਮਤਲਬ ਤੁ ਮਾੜਾ ਮੋਟਾ ਤੁਹਾਨੂੰ ਘਰਾਂ ਦਾ ਪਤਾ ਵੀ ਕਿਹੜਾ ਘਰ ਵੇਚਦਾ ਸੀ, ਕਿਹਨਾਂ ਕੋਲ ਜਾਂਦਾ ਆਉਂਦਾ ਸੀਗਾ?
ਹਾਂਜੀ। ਨਹੀਂ ਵੀਰੇ, ਕਿਉਂਕਿ ਮੇਰੇ ਤਾਂ ਉਹ ਦੂਜਾ ਮੇਰੀ ਤਾਂ ਮੈਰਿਜ ਹੋਈ ਤੇ ਫਿਰੋਜ਼ਪੁਰ, ਠੀਕ ਹੈ, ਮੈਨੂੰ ਇੰਨਾ ਨਹੀਂ ਪਤਾ, ਪਰ ਇੰਨਾ ਪਤਾ ਸਾਨੂੰ ਸ਼ੋਰ ਹੈ ਕਿ ਅਸੀਂ ਸ਼ੇਰਪੁਰੋਂ ਲੈ ਕੇ ਆਉਂਦਾ ਸੀ ਉਹ।
ਅੱਛਾ, ਜਿਹੜਾ ਧਰਮਕੋਟ ਦਾ ਸ਼ੇਰਪੁਰ ਹੈ।
ਹਾਂ ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ
ਵੀਰੇ ਕਾਰਵਾਈ ਕਰਨੀ ਸੀ, ਮੈਂ ਪੂਰੀ ਕਰਨੀ ਸੀ, ਮੇਰਾ ਹਸਬੈਂਡ ਬਾਹਰ ਬੈਠੇ ਨੇ ਤੇ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ ਸੀਗੀ, ਇਸ ਕਰਕੇ ਅਸੀਂ ਚੁੱਪ ਰਹਿ ਗਏ ਹਾਂ।
ਹਾਂਜੀ। ਤੁਸੀਂ ਮੌਕੇ ਦੀਆਂ ਤਸਵੀਰਾਂ ਖਿੱਚੀਆਂ ਸੀ ਕੋਈ?
ਮੌਕੇ ਤਸਵੀਰਾਂ ਖਿੱਚੀਆਂ ਸੀ, ਵੀਡੀਓ ਬਣਾਈ ਸੀ, ਤਾਂ ਮੇਰੇ ਮਾਮੇ ਮੇਰੇ ਨਾਨਕੇ ਨਾ ਜਿੱਥੇ ਅਸੀਂ ਰਹਿੰਦੇ ਸੀ, ਉਹਨਾਂ ਨੇ ਵੀਡੀਓ ਡਿਲੀਟ ਕਰਵਾਤੀ।
ਹਾਂਜੀ।
ਉਹ ਕਹਿੰਦੇ ਨਹੀਂ ਤੁਸੀਂ ਫਿਰ ਰੋਂਦੀਆਂ ਜ਼ਿਆਦਾ ਵੇਖ ਕੇ।
ਨਹੀਂ ਚਲੋ, ਉਹ ਤਾਂ ਵੱਖਰੀ ਗੱਲ ਆ, ਤੁਸੀਂ ਕਿਸੇ ਮੀਡੀਆ ਵਾਲੇ ਨੂੰ ਕਿਉਂ ਨਹੀਂ ਬੁਲਾਇਆ?
ਵੀਰੇ ਦਿਮਾਗ ਉਦੋਂ ਨਾ ਕਸਮ ਲੱਗੇ ਵੀਰੇ, ਪਤਾ ਮੰਮੀ ਮਦਰ ਦੀ ਵੀ ਡੈਥ ਹੋ ਗਈ, ਫਾਦਰ ਦੀ ਵੀ ਡੈਥ ਹੋ ਗਈ ਤੇ ਬ੍ਰਦਰ ਦੀ ਡੈਥ ਜਦੋਂ ਹੋਈ ਨਾ, ਇੱਕਦਮ ਸਾਨੂੰ ਸ਼ੌਕ ਪੈ ਲੱਗ ਗਿਆ ਇੱਕ ਹਿਸਾਬ ਦਾ। ਸਾਨੂੰ ਸਮਝ ਨਹੀਂ ਸੀ ਲੱਗਦੀ ਪਈ ਅਸੀਂ ਕੀ ਕਰਨਾ ਕੀ ਨਹੀਂ ਕਰਨਾ।
ਜੀ।
ਹਾਂਜੀ।
ਉਹ ਉਹਦੀ ਕੋਈ ਫੋਟੋ ਤਾਂ ਹੋਣੀ ਹੀ ਆ ਤੁਹਾਡੇ ਕੋਲੇ?
ਮੇਰੇ ਬ੍ਰਦਰ ਦੀ?
ਹਾਂਜੀ।
ਹਾਂਜੀ, ਫੋਟੋ ਤਾਂ ਹੈਗੀ ਮੇਰੇ ਕੋਲ ਬ੍ਰਦਰ ਮੇਰੇ ਦੀ।
ਅੱਛਾ ਜੀ। ਇਹ ਫਿਰ ਅ, ਜਦੋਂ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਾ ਜੀ ਇਹ ਫਿਰ ਵੀ ਉੱਥੋਂ ਲੈ ਕੇ ਆਉਂਦਾ ਚਿੱਟਾ ਤੇ ਅਸੀਂ ਅ, ਵੀ ਰੋਕੀਏ ਬੱਚੇ ਨੂੰ ਜਾਂ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ। ਵੀਰੇ ਅਸੀਂ ਬਹੁਤ ਵੀਰੇ ਬਹੁਤ ਹੀ ਸੈਂਟਰ ਵੀ ਚੁਕਾਈ ਰੱਖਿਆ ਉਹਨੂੰ ਬੜਾ, ਉਹਨੂੰ ਅਸੀਂ ਵਿਆਹ ਮੈਰਿਜ ਕੀਤੀ ਉਹਦੀ, ਸੈਂਟਰ ਚੁਕਾਈ ਰੱਖਿਆ। ਹੁਣ ਹਟੇ ਹਟੇ ਤੋਂ ਫਿਰ ਪਤਾ ਨਹੀਂ ਲੱਗ ਗਿਆ ਕੀ ਇਹਨੂੰ ਕੁਛ ਹੋਇਆ ਕੀ ਨਹੀਂ ਹੋਇਆ ਵੀਰੇ। ਉਹ ਤੋਂ ਬਾਅਦ ਅਸੀਂ ਤਾਂ ਫਿਰੋਜ਼ਪੁਰ ਦੋਵੇਂ ਸਿਸਟਰ ਮੇਰੀਆਂ, ਅਸੀਂ ਦੋਨੇ ਫਿਰੋਜ਼ਪੁਰ ਵਿਆਹੀਆਂ, ਉਹ ਚਲਾ ਇੱਥੇ ਰਹਿੰਦਾ ਸੀ ਢੋਲੇ ਵਾਲੇ।
ਹਾਂਜੀ।
ਜਿਹਨੂੰ ਮਰਜ਼ੀ ਵੀਰੇ ਤੁਸੀਂ ਪੁੱਛ ਸਕਦੇ ਇਸ ਬਾਰੇ ਕਿ ਪਿੰਡ ਇਕੱਲਾ ਇਕੱਲਾ ਤਾਂ ਬੱਚਾ ਦੱਸੂ ਤੁਹਾਨੂੰ ਕੀ ਗੱਲ ਉਹਦੇ ਨਾਲ ਹੋਈ। ਉਹਨੂੰ ਇੰਜੈਕਸ਼ਨ ਲਾਇਆ, ਸਾ ਤਿੰਨ ਤਿੰਨ ਮੌਤਾਂ ਹੋ ਗਈਆਂ, ਤੀਜੀ ਮੌਤ ਆ ਜਿਹੜੀ ਬਾਥਰੂਮ 'ਚ ਮਿਲੀ।
ਪ੍ਰਸ਼ਾਸਨ ਕਹਿੰਦਾ ਜੀ ਉਹ ਜਿਹੜੇ ਇਹਨਾਂ ਨੇ ਸੰਸਕਾਰ ਕਰ ਦਿੱਤੇ ਆ, ਵੀ ਹੁਣ ਇਹ ਕਿਵੇਂ ਕਲੀਅਰ ਹੋਊਗਾ ਜੀ ਇਹ ਚਿੱਟੇ ਨਾਲ ਮੌਤ ਹੋਈ ਆ? ਹਾਰਟ ਅਟੈਕ ਵੀ ਹੋ ਸਕਦਾ, ਕੋਈ ਹੋਰ ਬਿਮਾਰੀ ਵੀ ਹੋ ਸਕਦੀ ਆ।
ਇਹੀ ਤਾਂ ਗੱਲ ਆ ਨਾ, ਜਿਹੜੇ ਸਾਡੇ ਲੋਕ ਆ ਨਾ ਵੀਰੇ, ਜਿਹੜੇ ਲੋਕ ਆ ਨਾ ਸਾਡੇ ਵੀਰੇ, ਜਿਹੜੇ ਵਿੱਚੋਂ ਵਿਚਾਰੇ ਨਹੀਂ ਕਿਸੇ ਨੂੰ ਪਰ ਨੌਲੇਜ ਹੈਗੀ, ਉਹ ਅਨਪੜ੍ਹ ਹੈਗੇ ਨੇ ਵਿਚਾਰਿਆਂ ਨੂੰ ਸੰਸਕਾਰ ਕਰਨ ਦੀ ਕਰਦੇ ਨੇ।
ਹਾਂਜੀ।
ਹਾਂ, ਮੁਲਾਜ਼ਾ ਮੁਲਾਜ਼ਾ ਜਦੋਂ ਕਰਾਉਂਦਾ ਉਦੋਂ ਕਨਫਰਮ ਹੋ ਜਾਂਦਾ ਕਿ ਕਾਹਦੇ ਕਰਕੇ ਡੈਥ ਹੋਈ ਆ।
ਅੱਛਾ, ਹੁਣ ਤੁਸੀਂ ਅਹ, ਤੇ ਕਿ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ ਹੁਣ ਜੇ ਅਹ, ਪੁ- ਪੁਲਿਸ ਪ੍ਰਸ਼ਾਸਨ ਤੋਂ ਕਿੱਦਾਂ ਦੀ ਮਦਦ ਚਾਹੁੰਦੇ ਹੋ ਜਾਂ ਪ੍ਰਸ਼ਾਸਨ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀਰੇ ਆਪਾਂ ਤਾਂ ਇਹੀ ਕਹਿੰਦੇ ਬੰਦ ਹੋਣਾ ਚਾਹੀਦਾ ਕਿ ਵੀਰੇ ਇਹੀ ਬੰਦ ਹੋਣਾ ਚਾਹੀਦਾ। ਨਿੱਕਾ ਤੋਂ ਨਿੱਕੇ ਨਿੱਕੇ ਜਵਾਨ ਬੱਚੇ ਜਿਹੜੇ ਹੁਣ ਪਨੀਰੀ ਜਿਹੜੀ ਨਵੀਂ ਹੁੰਦੀ ਆ ਉਹ ਖਰਾਬ ਹੁੰਦੀ ਪਈ, ਕੋਈ ਫਾਇਦਾ ਨਹੀਂ ਵੀਰੇ।
ਹੂੰ।
ਹੁਣ ਤਾਂ ਸਾਡੇ ਤਾਂ ਹੱਥੋਂ ਸਾਰਾ ਕੁਛ ਲੰਘ ਗਿਆ ਵੀਰੇ, ਸਾਡੇ ਤਾਂ, ਮੇਰਾ ਤਾਂ ਭਰਾ ਵੀ ਚਲਾ ਗਿਆ।
ਜੀ।
ਹਾਂਜੀ, ਆਪਾਂ ਇਹੀ ਕਹਿੰਦੇ ਬੰਦ ਹੋਣਾ ਚਾਹੀਦਾ, ਰੋਕ ਲੱਗਣੀ ਚਾਹੀਦੀ ਚੀਜ਼ ਦੀ, ਕਮੇਟੀ ਬਣਨੀ ਚਾਹੀਦੀ ਧਰਮਕੋਟ ਢੋਲੇ ਵਾਲੇ ਪਿੰਡ ਵਿੱਚ।
ਜੀ। ਇਹ ਇਹ ਫਿਰ ਤੁਸੀਂ ਅਹ, ਸ਼ੇਰਪੁਰ ਪਿੰਡ ਸ਼ੇਰਪੁਰ ਦੇ ਵਿੱਚ ਵਿਕਦਾ, ਉੱਥੋਂ ਲੈ ਕੇ ਗਿਆ ਸੀ, ਫਿਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਵੀਰੇ ਅਸੀਂ ਪੁਲਿਸ ਕੋਲੇ ਗਏ ਹੀ ਨਹੀਂ ਗੇ।
ਠੀਕ ਹੈ।
ਅਸੀਂ ਤੁਹਾਨੂੰ ਦੱਸੀ ਜਾਂਦੀ, ਮੇਰਾ ਮਦਰ ਨਹੀਂ ਹੈਗੀ, ਮੇਰਾ ਫਾਦਰ ਨਹੀਂ ਹੈਗਾ, ਸਾਨੂੰ ਸਮਝ ਨਹੀਂ ਲੱਗਦੀ ਵੀ ਸਾਨੂੰ ਬਣ ਕੀ ਗਿਆ ਇੱਕਦਮ।
ਅੱਛਾ, ਤੁਹਾਡੇ ਭਰਾ ਕਿੰਨੇ ਆ?
ਮੇਰਾ ਭਰਾ ਵੀਰੇ ਇੱਕੋ ਹੀ ਸੀਗਾ, ਮੇਰਾ ਭਰਾ ਮੇਰੇ ਤੋਂ ਛੋਟਾ ਸੀ ਮੇਰੇ ਤੋਂ।
ਓਕੇ। ਓਹੋ, ਇੱਕੋ ਹੀ ਸੀਗਾ?
ਹਾਂਜੀ।
ਓਹੋ।
ਤੋਂ ਪਤਾ ਕੀ ਗੱਲ ਆ, ਮੇਰੇ ਨਾ ਹਸਬੈਂਡ ਨਾਲ ਪੁੱਛ ਕੇ ਤੁਹਾਨੂੰ ਮੈਂ ਗੱਲ ਕਰਨੀ। ਮੈਂ ਨਾ ਤੁਹਾਡੀ ਨਿਊਜ਼ ਵੇਖੀ ਸੀਗੀ, ਤੁਹਾਡੇ ਤੀਜੀ ਮੌਤ ਪਾਈ ਨਾ ਵੇਰਵਾ ਪਾਇਆ, ਉਹ ਉਹਦੇ ਬ੍ਰਦਰ ਦੀ ਸੀ ਪਹਿਲੀ ਮੌਤ ਹੋਈ, ਉਹ ਵੀ ਇੰਜੈਕਸ਼ਨ ਦੇ ਨਾਲ ਹੋਈ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਦੂਜੀ ਮੌਤ ਹੋਈ, ਉਹ ਵੀ ਇੰਜੈਕਸ਼ਨ ਨਾਲ ਹੋਈ, ਉਹ ਵੀ ਸ਼ਿਰਪਾ ਦੇ ਖੁਦ ਉੱਥੋਂ ਚੱਕ ਕੇ ਲੈ ਕੇ ਜਿਹਦੀ ਮੁੰਡੇ ਦੀ ਡੈਥ ਹੋਈ ਆ। ਇੱਕ ਜਿਹੜਾ ਸ਼ਿਰਪ ਜਿਹੜਾ ਮੁੰਡਾ ਡੈਥ ਹੋਈ ਬਾਥਰੂਮ 'ਚ, ਇਹ ਵੀ ਲਾ ਕੇ ਵਿਚਾਰਾ ਇੰਜੈਕਸ਼ਨ ਲਾ ਕੇ ਡੈਥ ਹੋ ਗਈ ਵਿਚਾਰੇ ਦੀ।
ਜੀ, ਤੁਹਾਡੇ ਪਿੰਡ ਦਾ ਢੋਲੇ ਵਾਲੇ ਦਾ ਸਰਪੰਚ ਕਹਿੰਦਾ ਜੀ ਦੋ ਪਹਿਲਾਂ ਤਾਂ ਜਿਹੜੇ ਮੁੰਡੇ ਦੇ ਤੁਸੀਂ ਦੱਸ ਰਹੇ ਹੋ, ਆਪਣੇ ਤੁਹਾਡੇ ਭਰਾ ਦਾ ਨਾਮ ਲੈਂਦਾ, ਉਹ ਤਾਂ ਕਹਿੰਦਾ ਤੇ ਇਦਾਂ ਦੇ ਨਸ਼ੇ ਨਾਲ ਤਾਂ ਮਰੇ ਹੀ ਨਹੀਂ ਗੇ।
ਹਾਂ
ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਸੀ।
ਵੀਰੇ ਸਾਰੇ ਡਰਦੇ ਹੀ, ਤੁਹਾਨੂੰ ਪਤਾ ਹੀ ਹੈ ਵੀਰੇ, ਪਿੰਡ 'ਚ ਕੋਈ ਨਹੀਂ ਅੱਗੇ ਛੇਤੀ ਆਉਂਦਾ।
ਜੀ, ਕੋਈ ਨਾ ਭੈਣ।
ਤੁਹਾਨੂੰ ਪਤਾ ਪੁਲਿਸ ਵੀ ਅੱਜ ਕੱਲ੍ਹ ਨਾ, ਪੁਲਿਸ ਵੀ ਅੱਜ ਕੱਲ੍ਹ ਹੱਥ 'ਤੇ ਪੈਸੇ ਲੈਂਦੀ, ਕੋਈ ਮਰੀ ਜਾਂਦੇ ਲੋਕਾਂ ਦੀਆਂ ਕਈ ਉਹ ਕਸਮ ਲੱਗੇ ਵੀਰੇ, ਸਾਡਾ ਤਾਂ ਘਰ ਵਿਹਲਾ ਹੋ ਗਿਆ।
ਬਿਲਕੁਲ ਜੀ। ਤੁਸੀਂ ਭੈਣ ਹੌਸਲਾ ਰੱਖੋ, ਦਿਲ ਵੱਡਾ ਕਰੋ ਤੇ ਕੋਈ ਗੱਲ ਨਹੀਂ, ਪੁੱਛ ਕੇ ਆਪਣੇ ਹਸਬੈਂਡ ਤੋਂ ਮੈਨੂੰ ਭੇਜ ਦਿਓ ਜੀ।
ਹਾਂ ਵੀਰੇ, ਕਸਮ ਲੱਗੇ ਉਹਨੂੰ ਪਲੱਸ ਟੂ ਕੀਤੀ ਸੀ ਮੇਰੇ ਭਰਾ ਨੇ।
ਹਾਂ
ਮੇਰਾ ਭਰਾ ਸੱਤ ਫੁੱਟ ਕੱਦ ਸੀ, ਜਵਾਨ, ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ।
ਜੀ, ਕੰਮ ਕੀ ਕਰਦੇ ਸੀਗੇ?
ਵੀਰੇ ਉਹਨੇ ਬਹੁਤ ਧੱਕੇ ਖਾਧੇ, ਉਹਨੇ ਪੰਜਾਬ ਪੁਲਿਸ ਦੀਆਂ ਭਰਤੀਆਂ ਵੇਖੀਆਂ, ਉਹਨੇ ਨੰਬਰ 'ਚ ਰਹਿ ਜਾਂਦਾ ਸੀ ਵੀ ਭਾਜ ਭੂਜ ਸਾਰਾ ਸਿਲੈਕਟ ਕਰ ਜਾਂਦਾ ਸੀ ਮੁੰਡਾ ਮੇਰਾ, ਭਰਾ ਮੇਰਾ।
ਜੀ।
ਤੇ ਬਸ ਆਹੀ ਸੀ ਤੇ ਉਹ ਉਦੋਂ ਬਾਅਦ ਪੈ ਗਿਆ ਕੰਮ 'ਚ ਪੈ ਗਿਆ, ਮਿਸਤਰੀ 'ਚ, ਮਿਸਤਰੀ ਦਾ ਕੰਮ ਕਰਦੇ ਪਿਆ ਸੀ।
ਜੀ।
ਉਦੋਂ ਬਾਅਦ ਇਹਨਾਂ ਕੰਮਾਂ 'ਚ ਪੈ ਗਿਆ। ਤੁਸੀਂ ਆਪ ਪੜ੍ਹੇ ਲਿਖੇ, ਤੁਸੀਂ ਵੇਖੋ ਕਿੰਨੀ ਨੌ ਕਿੰਨੇ ਪੜ੍ਹੇ ਲਿਖੇ ਬੱਚੇ ਹੋਣ ਦੇ ਬਾਵਜੂਦ, ਨੌਕਰੀਆਂ ਨਾ ਮਿਲਣ ਦੇ ਬਾਵਜੂਦ ਫਿਰ ਮਾੜੀ ਸੰਗਤ 'ਚ ਪੈਣਾ।
ਜੀ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਹੌਸਲਾ ਰੱਖੋ।
ਵੀਰੇ ਮੇਰੇ ਨਾਲ ਕੋਈ ਸਪੋਰਟ ਕਰਨ ਵਾਲਾ ਨਹੀਂ ਹੈਗਾ ਸੀ, ਮੈਂ ਤਾਂ ਹਾਂ ਵੀਰੇ ਕੋਈ ਇਹੋ ਜਿਹਾ ਨਹੀਂ ਹੈਗਾ ਸੀ ਮਗਰ ਸਪੋਰਟ ਕਰਨ ਵਾਲਾ, ਤੇ ਮੈਂ ਪੂਰਾ ਸਾਥ ਦੇਣਾ ਸੀ ਤੁਹਾਡਾ ਵੀ ਮੈਂ।
ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਜੀ ਵੀ ਕੋਈ ਵੀ ਆ ਸਜ਼ਾ ਮਿਲਣੀ ਚਾਹੀਦੀ ਆ ਜੀ, ਜਿਹੜੇ ਵੀ ਬੱਚੇ ਦਾ ਜ਼ਿੰਦਗੀ ਬਰਬਾਦ ਕਰਤੀ, ਜੋ ਚਿੱਟਾ ਸੀ ਜਾਂ ਕੁਛ ਵੀ ਦਿੱਤਾ ਸੀ, ਜ਼ਹਿਰ ਵਰਗੀ ਚੀਜ਼ ਦਿੱਤੀ ਸੀ, ਉਹ ਉਹਦੇ ਨਾਲ ਉਹਦੀ ਮੌਤ ਹੋਈ, ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਸੀ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਸੀਗੀ, ਕੋਈ ਵੀ ਸੀਗਾ। ਪਰ ਤੁਸੀਂ ਸੰਸਕਾਰ ਕਰ ਦਿੱਤਾ, ਉਹਦਾ ਪੋਸਟਮਾਰਟਮ ਨਹੀਂ ਕਰਵਾਇਆ, ਉਹਦਾ ਮੈਡੀਕਲ ਹੁੰਦਾ, ਪੋਸਟਮਾਰਟਮ ਹੁੰਦਾ, ਉਹਦਾ ਪਤਾ ਲੱਗਦਾ ਵੀ ਉਹ ਉਹਨੇ ਕਿੰਨੀ ਮਾਤਰਾ ਵਿੱਚ ਲਿਆ ਸੀਗਾ, ਫਿਰ ਪੁਲਿਸ ਇਨਵੈਸਟੀਗੇਸ਼ਨ ਕਰਦੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਵੀ ਨਹੀਂ ਗਏ, ਹੁਣ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਨਹੀਂ ਕਹਿ ਸਕਦੇ ਗੇ, ਠੀਕ ਹੈ ਨਾ?
ਹਾਂਜੀ। ਹੁਣ ਤੁਸੀਂ ਵੀਰੇ ਵੇਖੋ ਵੀ ਜਿਹੜਾ ਬਾਥਰੂਮ 'ਚ ਮੁੰਡੇ ਦੀ ਲਾਸ਼ ਮਿਲੀ ਹੈ ਨਾ ਇੰਜੈਕਸ਼ਨ ਲਾ ਕੇ, ਹੁਣ ਉਹਨੂੰ ਪੁਲਿਸ ਇਹ ਕਹਿ ਰਹੀ ਹੈ ਕਿ ਦੂਜਿਆਂ ਨੂੰ ਅਟੈਕ ਆਇਆ।
ਹਾਂ ਹਾਂਜੀ
ਤੁਸੀਂ ਆਪ ਦੱਸੋ ਵੀਰੇ, ਪੁਲਿਸ ਬਹੁਤ ਰਲੀ ਮਿਲੀ ਹੁੰਦੀ, ਤੁਹਾਨੂੰ ਪਤਾ ਹੀ ਹੈ ਵੀਰੇ।
ਬਿਲਕੁਲ ਜੀ, ਬਿਲਕੁਲ।
ਉਹ ਤਾਂ ਪੁਲਿਸ ਮੁਕਾਈ ਜਾਂਦੀ, ਪੁਲਿਸ ਕੀ ਕਰੇ
ਪਰ ਫਿਰ ਵੀ ਜਦੋਂ ਆਪਾਂ ਆਵਾਜ਼ ਚੱਕਦੇ ਹਾਂ ਜੀ, ਫਰਕ ਤਾਂ ਬਹੁਤ ਪੈਂਦਾ।
ਵੀਰੇ? ਫਰਕ ਪੈਂਦਾ, ਮੈਨੂੰ ਪਤਾ ਹੈ। ਮੇਰੇ ਹਸਬੈਂਡ ਇੱਥੇ ਹੁੰਦੇ ਨਾ ਤਾਂ ਅਸੀਂ ਪੂਰੀ ਪੁੱਛ ਗਿੱਛ ਕਰਨੀ ਸੀ, ਬ੍ਰਦਰ ਲੈ ਕੇ ਆਇਆ ਕੌਣ ਗਿਆ ਸੀ, ਸਾਰੀ ਕਾਰਵਾਈ ਕਰਨੀ ਸੀ।
ਜੀ।
ਹਾਂਜੀ
ਕੋਈ ਨਾ ਭੈਣ ਜੀ, ਤੁਸੀਂ ਦਿਲ ਤਕੜਾ ਕਰੋ, ਵੱਡਾ ਕਰੋ ਅਤੇ ਤੁਸੀਂ ਮੈਨੂੰ ਆਪਣੇ ਹਸਬੈਂਡ ਨਾਲ ਗੱਲ ਕਰਕੇ ਮੈਨੂੰ ਫੋਨ ਕਰਿਓ।
ਵੀਰੇ, ਤਗੜਾ ਹੌਸਲਾ ਵੀ ਕਿਸੇ ਦਾ ਹੌਸਲਾ ਹੁੰਦਾ ਨਾ। ਮੈਂ ਨਾ ਉੱਧਰ ਦੀ ਮੈਂ ਨਿਊਜ਼ ਪਰਸੋਂ ਦੀ ਮੈਂ ਸੁਣੀ ਸੀਗੀ, ਤੀਜੀ ਮੌਤ ਦਿੱਤੀ, ਤੀਜੀ ਮੌਤ ਕੇ ਨਾ ਮੇਰੇ ਭਰਾ ਦਾ ਨਾਂ ਵਿੱਚ ਬੋਲਦਾ ਵਿੱਚ, ਤੁਸੀਂ ਮੀਡੀਆ 'ਚ ਤੁਸੀਂ ਬੋਲਦੇ ਪਏ, ਵਿੱਚ ਲੇਡੀਜ਼ ਬੋਲਦੀ ਪਈ ਹੈ ਤਾਂ ਬੇਟਾ ਗਿਆ ਹੋਇਆ, ਪਿੱਛੇ ਬੋਲਦੇ ਨੇ ਵੀ ਨਹੀਂ ਜੀ ਨਹੀਂ, ਤਿੰਨ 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 ਚਾਰ ਟੀਕੇ ਲਾ ਕੇ ਸਾਡੇ ਮੌਤਾਂ ਹੋ ਗਈਆਂ।
ਜੀ
ਵੀਰੇ ਕੋਈ ਵੀ ਝੂਠ ਥੋੜ੍ਹਾ ਬੋਲੂਗਾ ਜਿਹਨਾਂ ਦੇ ਧੀਆਂ ਪੁੱਤਰ ਗਏ। ਹੁਣ ਮੇਰਾ ਖੁਦ ਬ੍ਰਦਰ ਆ ਮੇਰਾ, ਮੈਂ ਥੋੜ੍ਹਾ ਝੂਠ ਬੋਲੂੰਗੀ ਮੈਂ।
ਜੀ ਜੀ ਬਿਲਕੁਲ। ਕੋਈ ਗੱਲ ਨਹੀਂ ਭੈਣ ਜੀ, ਹੁਣ ਦਿਲ ਵੱਡਾ ਕਰਨਾ ਹੀ ਪੈਣਾ ਜੀ, ਹੁਣ ਆਪਾਂ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਤੁਸੀਂ ਜ਼ਰੂਰ ਜਦੋਂ ਤੁਸੀਂ ਆਓ ਅਤੇ ਸਾਨੂੰ ਬੁਲਾਇਓ, ਅਸੀਂ ਤੁਹਾਡਾ ਜਿਹੜਾ ਦਰਦ ਆ ਜੀ ਲੈ ਕੇ ਜਾਵਾਂਗੇ ਲੋਕਾਂ ਸਾਹਮਣੇ।
ਹਾਂਜੀ ਵੀਰੇ,
ਜਦੋਂ ਵੀ ਤੁਸੀਂ ਢੋਲੇ ਵਾਲੇ ਆਓ ਤਾਂ ਸਾਨੂੰ ਫੋਨ ਕਰ ਦਿਓ, ਅਸੀਂ ਤੁਹਾਡੇ ਕੋਲ ਆਵਾਂਗੇ ਜੀ।
ਹਾਂਜੀ ਵੀਰੇ, ਸਾਡਾ ਘਰ ਵਿਹਲਾ ਤਾਂ ਤੁਸੀਂ ਜਾ ਕੇ ਵੇਖਿਓ, ਸਾਡੇ ਕੋਈ ਨਹੀਂ ਹੋਏਗਾ ਸਾਡੇ ਕੋਈ ਵੀ।
ਚਲੋ ਕੋਈ ਨਾ ਭੈਣ ਮੇਰੀਏ, ਦਿਲ ਤਕੜਾ ਕਰੋ ਤੁਸੀਂ, ਵੱਡਾ ਕਰੋ ਹੁਣ ਜ਼ਿੰਦਗੀ।
ਜੇ ਮੰਨ ਲਓ ਵੀਰੇ ਬ੍ਰਦਰ ਦੀ ਫੋਟੋ ਵੀ ਦੇਵਾਂਗੇ ਤੇ ਕੀ ਆਪਾਂ ਨੂੰ ਆਪਾਂ ਨੂੰ ਕੀ ਵਿੱਚ ਕੁਛ ਨਹੀਂ ਲੱਭਣਾ ਹੁਣ ਵੀਰੇ।
ਉਹਨਾਂ ਨੂੰ ਤਾਂ ਅਸੀਂ ਨਹੀਂ ਬਚਾ ਸਕੇ ਤੇ ਨਾ ਹੁਣ ਜਿਹੜਾ ਹੁਣ ਬਾਕੀ ਮਾਵਾਂ ਦੇ ਪੁੱਤ ਬਚ ਸਕਦੇ ਆ ਜੀ, ਆਪਾਂ ਕੋਸ਼ਿਸ਼ ਥੋੜ੍ਹੀ ਕਰਾਂਗੇ ਜੀ।
ਹਾਂਜੀ ਵੀਰੇ, ਹੁਣ ਤਾਂ ਤੁਸੀਂ ਕਹਿੰਦੇ ਪਏ ਨਾ ਕਿ ਧਰਮਕੋਟ ਢੋਲਿਆਂ ਦਾ ਸਰਪੰਚ ਮੁੱਕਰ ਗਿਆ, ਉਹ ਕਹਿੰਦੇ ਨਹੀਂ ਜੀ ਅਟੈਕ ਆਏ।
ਆਹ ਵਾ
ਖੁਦ ਅਸੀਂ ਕਹਿੰਦੇ ਹਾਂ ਕਿ ਉਹਦੀ ਉਹਨੂੰ ਇੰਜੈਕਸ਼ਨ ਦੇ ਨਾਲ ਨਾਲ ਮੌਤ ਹੋਈ ਉਹਦੀ।
ਜੀ, ਉਹੀ ਅਸੀਂ ਕਹਿੰਦੇ ਵੀ ਸਾਨੂੰ ਤਾਂ ਕਿਉਂਕਿ ਮੀਡੀਆ ਵਾਲੇ ਨੂੰ ਵੀ ਕਈ ਵਾਰੀ ਝੂਠਾ ਕਹਿ ਦਿੰਦੇ ਆ ਲੋਕ, ਪ੍ਰਸ਼ਾਸਨ ਵੀ ਇਹ ਸੱਚ ਨਹੀਂ ਦਿਖਾ ਰਹੇ ਗੇ। ਅਸੀਂ ਉੱਥੇ ਮੌਕੇ 'ਤੇ ਗਏ ਸੀਗੇ, ਉਸ ਤੋਂ ਬਾਅਦ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਉਹ ਦੇ ਦਵਾਈ ਚੜ੍ਹੀ ਆ ਜਾਂ ਕੁਛ ਆ ਜਾਂ ਹਾਂ,
ਨਹੀਂ ਵੀਰੇ, ਦਵਾਈ ਜਿਹੜੀ ਉਹਦੀ ਮਾਂ ਦਾ ਚਰੀ ਤੇ ਜਿਹੜੀ ਮਾਂ ਰੋਂਦੀ ਪਈ, ਉਹ ਝੂਠ ਥੋੜ੍ਹਾ ਬੋਲੂਗੀ ਜਿਹਨਾਂ ਦੇ ਭੋਰਾ ਭੋਰਾ ਬੱਚੇ ਲੱਗੇ ਨੇ ਪਏ।
ਉਹੀ ਗੱਲ ਤੁਸੀਂ ਤੁਸੀਂ ਪ੍ਰਸ਼ਾ ਜੀ।
ਕੋਈ ਗੱਲ ਨਹੀਂ ਵੀਰੇ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਜ਼ਰੂਰ ਮਿਲਿਓ ਜਦੋਂ ਆਓਗੇ ਤੇ ਸਾਨੂੰ ਫੋਨ ਲਾਇਓ, ਅਸੀਂ ਘਰੇ ਆ ਜਾਵਾਂਗੇ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ।